ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਸਾਥੀਓ, ਆ ਦੋ ਤਿੰਨ ਦਿਨਾਂ ਤੋਂ ਇੱਕ ਚੈਟ ਵਾਇਰਲ ਹੋ ਰਹੀ ਹੈ WhatsApp group ਦੀ, ਉਹਦੇ ਬਾਰੇ ਗੱਲ ਕਰਨੀ ਹੈ ਅੱਜ। ਉਸ ਬੰਦੇ ਬਾਰੇ ਜਿਸ ਨੇ ਜਿਸ ਦੀ ਇਹ ਚੈਟ ਹੈ, WhatsApp ਤੇ ਚੈਟ ਹੋਈ ਹੈ, ਉਹਦੇ ਖਿਲਾਫ ਪਰਚਾ ਦਰਜ ਕਰਾਉਣ ਬਾਰੇ ਡੀਐਸਪੀ ਮਲੋਟ ਸਾਹਿਬ ਨੂੰ ਮਿਲੇ ਹੈ। ਮੈਂ ਪੁੱਛਣਾ ਚਾਹੁੰਦਾ ਵੀ ਇੱਕ ਪਾਸੇ ਤਾਂ ਗੁਰੂਆਂ ਪੀਰਾਂ ਦੀ ਧਰਤੀ ਹੈ ਪੰਜਾਬ, ਤੇ ਸਾਡੇ ਗੁਰੂ ਸਾਹਿਬਾਨਾਂ ਨੇ ਜਾਤ ਪਾਤ ਦਾ ਖੰਡਨ ਕੀਤਾ ਹੈ। ਇੱਕ ਪਾਸੇ ਇਹ ਕਿਹੜੇ ਲੋਕ ਨੇ ਜਿਹੜੇ ਅਜੇ ਵੀ ਜਾਤ ਪਾਤ ਦੀਆਂ ਗੱਲਾਂ ਕਰਦੇ ਆ? ਤੇ ਮੈਂ ਤਾਂ ਬੇਨਤੀ ਕਰਦਾ ਸਾਰੇ ਸਿੱਖ ਸਮਾਜ ਨੂੰ ਕਿ ਇਹਨਾਂ ਲੋਕਾਂ ਦਾ ਬਾਈਕਾਟ ਕੀਤਾ ਜਾਵੇ। ਅੱਜ ਅਸੀਂ ਡੀਐਸਪੀ ਮਲੋਟ ਸਾਹਿਬ ਨੂੰ ਮਿਲੇ ਆ, ਦਰਖਾਸਤ ਅਸੀਂ ਲਿਖਤੀ ਦੇਤੀ ਹੈ, ਕਿਉਂਕਿ ਦੋ ਤਿੰਨ ਦਿਨਾਂ ਦੇ ਉੱਤੋਂ ਇੱਕ ਸਪਸ਼ਟੀਕਰਨ ਬਾਰੇ ਵੀ ਵੀਡੀਓ ਵਾਇਰਲ ਹੋ ਰਹੀ ਹੈ parmjit singh akali ਦੀ, ਜਿਹੜਾ ਕਿ ਅੰਮ੍ਰਿਤਪਾਲ ਜਿਹੜਾ khadur sahib ਤੋਂ ਉਮੀਦਵਾਰ ਹੈ, ਉਹਦੀ ਇੱਕ ਉਹਨੇ ਸਪਸ਼ਟੀਕਰਨ ਵੀ ਦਿੱਤਾ ਵੀ ਮੇਰੀ ਇਹ ਚੈਟ ਨਹੀਂ, ਪਰ ਨਹੀਂ ਤੇਰੀ ਚੈਟ ਨਹੀਂ ਤਾਂ ਪਰ ਸਾਡਾ ਫਰਜ਼ ਹੈ ਸਾਰੇ ਸਾਡੇ ਜਥੇਬੰਦੀਆਂ ਦਾ ਕਿ ਇਹਦੀ ਇੱਕ ਕੰਪਲੇਂਟ ਕੀਤੀ ਜਾਵੇ ਤਾਂ ਕਿ ਕੋਈ ਹੋਰ ਨਾ ਅਗਾਂਹ ਤੋਂ ਇਹ ਜਾਤ ਪਾਤ ਦੀਆਂ ਗੱਲਾਂ ਕਰੇ। ਜਾਤ ਪਾਤ ਦੀਆਂ ਕੀ ਐਡੀਆਂ ਅਸ਼ਲੀਲ ਗੱਲਾਂ ਕੀਤੀਆਂ ਉਹਨੇ ਚੈਟ ਦੇ ਵਿੱਚ ਕਿ ਮਜ਼੍ਹਬੀ ਸਿੱਖਾਂ ਦੀਆਂ, ਰਵਿਦਾਸੀਆ ਸਿੱਖਾਂ ਦੀਆਂ ਚੂੜੀਆਂ ਚਮਿਆਰੀਆਂ ਤਾਂ ਹਜ਼ਾਰ ਹਜ਼ਾਰ ਰੁਪਏ ਪਿੱਛੇ ਵਿਕ ਜਾਂਦੀਆਂ ਤੇ ਪੰਜ ਪੰਜ ਸੌ ਪਿੱਛੇ ਵੋਟ 'ਚ ਵਿਕ ਜਾਣਗੇ, ਖਰੀਦ ਲਓ। ਤੇ ਮੈਂ ਚੇਅਰਮੈਨ ਲੋਕ ਭਲਾਈ ਸੇਵਾ ਦਲ ਪੰਜਾਬ ਤੇ ਮੇਰੇ ਨਾਲ ਸੰਵਿਧਾਨ ਬਚਾਓ ਪੰਜਾਬ ਬਚਾਓ ਦੇ ਜਿਹੜੇ ਸੂਬਾ ਪ੍ਰਧਾਨ ਹੈ ਤੇ ਬਾਕੀ ਤਰਨਾ ਦਲ ਦੇ, ਕਿਉਂਕਿ ਅਸੀਂ ਇਲੈਕਸ਼ਨ ਦਾ ਟਾਈਮ ਹੈ, ਚੋਣ ਜਾਬਤਾ ਲੱਗਾ ਹੋਇਆ ਹੈ, ਅਸੀਂ ਓਨਾ ਇਕੱਠ ਨਹੀਂ ਕੀਤਾ ਤੇ ਅਸੀਂ ਚੋਣ ਜਾਬਤੇ ਨੂੰ ਵੇਖਦੇ ਹੋਏ ਤੇ ਸੰਵਿਧਾਨ ਦੀਆਂ ਸਿਧਾਂਤਾਂ ਨੂੰ ਵੇਖਦੇ ਹੋਏ ਓਨਾ ਹੀ ਇਕੱਠ ਕਰਕੇ ਕੰਪਲੇਂਟ ਕੀਤੀ ਹੈ। ਤੇ ਬਾਕੀ ਆ ਮੇਰੇ ਦੋਸਤ ਹੈਗੇ ਆ, ਇਹ ਵੀ ਪ੍ਰਧਾਨ ਨੇ ਸੰਵਿਧਾਨ ਬਚਾਓ ਪੰਜਾਬ ਦੇ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਜਿਹੜੀ ਚੈਟ ਦੇਖੀ ਆ, ਬੜੀ ਸਾਨੂੰ ਦੁੱਖ ਹੋਇਆ ਕਿ ਇਹੋ ਜਿਹੇ ਵੀ ਸਮਾਜ ਦੇ ਵਿੱਚ ਅਨਸਰ ਬੈਠੇ ਆ ਜਿਹੜੇ ਕਿ ਆਪਣੀਆਂ ਜਿਹੜੀਆਂ ਛੋਟੀਆਂ ਕਾਸਟਾਂ ਉਹਨਾਂ ਦੇ ਬਾਰੇ ਗਲਤ ਬੋਲਦੇ ਆ। ਜਿਵੇਂ ਕਿ ਉਸਨੇ ਟਾਰਗੇਟ ਇਕੱਲੇ ਵੋਟ ਨੂੰ ਨਹੀਂ, ਜਾਤੀ ਨੂੰ ਵੀ ਕੀਤਾ, ਸੰਵਿਧਾਨ ਨੂੰ ਵੀ ਕੀਤਾ। ਤਾਂ ਅਸੀਂ ਚਾਹੁੰਦੇ ਹਾਂ ਉਹਨਾਂ ਤੇ ਸਖਤ ਕਾਰਵਾਈ ਹੋਵੇ। ਪ੍ਰਸ਼ਾਸਨ ਦੇ ਅੱਗੇ ਕਹਿੰਦੇ ਆ ਵੀ ਹੁਣ ਤਾਂ ਚੋਣ ਜਾਬਤਾ ਲੱਗਿਆ ਹੋਇਆ, ਤੇ ਜੇ ਕਾਰਵਾਈ ਨਾ ਹੋਈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਇੱਕ ਵੱਡਾ ਸੰਘਰਸ਼ ਵੀ ਵਿੱਢਾਂਗੇ ਇਸ ਦੇ ਖਿਲਾਫ। ਨਹੀਂ ਉਸ ਤੇ ਕਾਨੂੰਨੀ ਕਾਰਵਾਈ ਜਲਦ ਤੋਂ ਜਲਦ ਕੀਤੀ ਜਾਵੇ। ਸਾਡੇ ਨਾਲ ਦਸ਼ਮੇਸ਼ ਤਰਨਾ ਦਲ ਤੋਂ ਬਾਬਾ ਰਣਜੀਤ ਸਿੰਘ ਜਥੇਦਾਰ ਮੁਕਤਸਰ ਤੋਂ, ਉਹਨਾਂ ਨਾਲ ਵੀ ਗੱਲਬਾਤ ਹੋਈ ਆ। ਉਹਨਾਂ ਦੇ ਦਲ ਤੋਂ ਬੰਦੇ ਵੀ ਸਾਡੇ ਕੋਲੇ ਪਹੁੰਚੇ ਆ, ਤੇ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋ ਕੇ ਇਸ ਦਾ ਪੂਰਾ ਜ਼ੋਰ ਤੌਰ ਤੇ ਵਿਰੋਧ ਕਰਾਂਗੇ ਤੇ ਉਸ ਤੇ ਸਖਤ ਕਾਰਵਾਈ, ਕਾਨੂੰਨੀ ਕਾਰਵਾਈ ਕਰਵਾਵਾਂਗੇ।
ਤੇ ਪ੍ਰਸ਼ਾਸਨ ਨੂੰ ਅਪੀਲ ਹੈ ਕਿ ਇਲੈਕਸ਼ਨ ਇੱਕ ਤਰੀਕ ਤੱਕ ਵੋਟਾਂ ਪੈਣੀਆਂ, ਚਾਰ ਤੋਂ ਬਾਅਦ ਜਿਹੜੀ ਵੀ ਬਣਦੀ ਹੈ, ਜਿਹੜਾ ਵੀ ਇਹਦੇ ਘੇਰੇ 'ਚ ਆਉਂਦਾ ਸਾਈਬਰ ਕ੍ਰਾਈਮ ਦੇ, ਜਿੱਥੇ ਸਾਈਬਰ ਤੇ ਹੋਇਆ ਨਾ, ਸਾਈਬਰ ਤੋਂ ਇਹਦੀ ਕਾਰਵਾਈ ਹੋਣੀ ਹੈ, ਜਿਹੜਾ ਵੀ ਘੇਰਾ ਹੋਇਆ ਉਹਦੇ ਤੇ ਪਰਚਾ ਦਰਜ ਕਰ ਦਿਓ। ਫੇਰ ਵੀ ਜੇਕਰ ਪ੍ਰਸ਼ਾਸਨ ਢਿੱਲ ਮਿਰਤ ਵਰਤੂਗਾ ਤਾਂ ਫਿਰ ਆਲ ਜਥੇਬੰਦੀਆਂ ਵੱਲੋਂ ਅਸੀਂ ਚੋਣ ਜਾਬਤੇ ਨੂੰ ਵੇਖਦੇ ਹੋਏ, ਸੰਵਿਧਾਨ ਨੂੰ ਵੇਖਦੇ ਹੋਏ ਅਸੀਂ ਉਹੋ ਜਿਹੀ ਕੋਈ ਕਾਰਵਾਈ ਨਹੀਂ ਕਰ ਰਹੇ। ਉਸ ਤੋਂ ਬਾਅਦ ਅਸੀਂ ਹੋ ਸਕਦਾ ਧਰਨਾ ਵੀ ਲਾ ਲਈਏ ਆਲ ਜਥੇਬੰਦੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।